ਕਿਸਾਨਾਂ।
ਸਾਮਰਾਜੀਆਂ ਲਈ ਮੋਦੀ ਨੇ ਸੀ ਕਹਿਰ ਕਮਾਏ, ਸਾਮਰਾਜੀਆਂ ਦੇ ਲੁੱਟਣ ਲਈ ਮੋਦੀ ਕਹਿਰ ਕਮਾਏ। ਹੋ ਆੜ ਕਰੋਨੇ ਦੀ ਵਿੱਚ ਕਾਲੇ ਤਿੰਨ ਕਾਨੂੰਨ ਬਣਾਏ।
ਜਬਰ ਝੱਖੜ ਨੂੰ ਝੱਲਣ ਦੇ ਲਈ ਫੜਿਆ ਜੋਸ਼ ਜਵਾਨਾਂ,
ਮੁਮਕਨ ਨੂੰ ਨਾ ਮੁਮਕਨ ਕਰਤਾ
ਦੇਸ਼ ਦਿਆਂ ਕਿਸਾਨਾਂ।
ਜਿਉਂ ਜਿਉਂ ਮਗਦੀ ਅੱਗ ਜੋਸ਼ ਦੀ ਲੋਕਾਂ ਕੋਲ ਮੰਗਾਏ, ਵੀਰੋ ਲੋਕਾਂ ਕੋਲ ਮੰਗਾਏ। ਸੀ ਜਾਬਰ ਦੀ ਭਾਜੀ ਮੋੜਨ ਵਿੱਚ ਮੈਦਾਨ ਦੇ ਆਏ।
ਰੇਲ ਪਟੜੀਆਂ ਜਾਮ ਕਰਤੀਆਂ ਢਾਹ ਹਿੱਕਾਂ ਬਲਵਾਨਾਂ,
ਮੁਮਕਨ ਨੂੰ ਨਾ ਮੁਮਕਨ ਕਰਤਾ
ਦੇਸ਼ ਦਿਆਂ ਕਿਸਾਨਾਂ।
ਡੇਢ ਮਹੀਨੇ ਅੱਖ ਹਕੂਮਤ ਦੀ ਨਾ ਬਿਲਕੁਲ ਖੁੱਲ੍ਹੀ।